ਕੀ ਤੁਸੀਂ ਕਦੇ ਸੋਚਿਆ ਹੈ ਮਰਦਾਂ ਦਾ ਕੱਦ ਕੁੜੀਆਂ ਨਾਲੋਂ ਕਿਉਂ ਜ਼ਿਆਦਾ ਹੁੰਦਾ ਹੈ? ਅੱਜ ਤੁਹਾਨੂੰ ਦੱਸਾਂਗੇ ਕੀ ਹੈ ਇਸ ਦਾ ਕਾਰਨ, ਕੀ ਕਹਿੰਦੇ ਨੇ ਰਿਸਰਚਰ। ਤੁਸੀਂ ਅਕਸਰ ਹੀ ਵੇਖਿਆ ਹੋਵੇਗਾ ਕਿ ਜਦੋਂ ਕਿਸ਼ੋਰ ਅਵਸਥਾ ਆਉਂਦੀ ਹੈ ਤਾਂ ਮਰਦਾਂ ਦਾ ਕੱਦ ਤੇਜ਼ੀ ਨਾਲ ਵੱਧਦਾ ਹੈ, ਜਦਕਿ ਔਰਤਾਂ ਦਾ ਕੱਦ ਵਧਣ ਦੀ ਗਤੀ ਹੌਲੀ ਹੋ ਜਾਂਦੀ ਹੈ। ਕੀ ਤੁਸੀਂ ਕਦੇ ਸੋਚਿਆ ਹੈ ਇਹ ਕਿਉਂ ਹੁੰਦਾ ਹੈ? ਇਹ ਸਿਰਫ ਪੋਸ਼ਣ ਜਾਂ ਪਰਵਰਿਸ਼ ਦਾ ਮਾਮਲਾ ਨਹੀਂ, ਇਸ ਦੇ ਪਿੱਛੇ ਕਾਰਨ ਹੈ ਜੈਨੇਟਿਕਸ ਅਤੇ ਹਾਰਮੋਨਸ। ਵਿਗਿਆਨੀਆਂ ਦੇ ਅਨੁਸਾਰ ਮਰਦਾਂ ਵਿੱਚ ਟੈਸਟੋਸਟੀਰੋਨ ਹਾਰਮੋਨ ਦੀ ਮਾਤਰਾ ਕਿਸ਼ੋਰ ਅਵਸਥਾ ਦੌਰਾਨ ਵੱਧਦੀ ਹੈ। ਇਹ ਹਾਰਮੋਨ ਮਾਸਪੇਸ਼ੀਆਂ ਦੇ ਵਿਕਾਸ ਨੂੰ ਉਤਸ਼ਾਹਿਤ ਕਰਦੀ ਹੈ ਤੇ ਉਚਾਈ ਤੇ ਅਸਰ ਪਾਉਂਦੀ ਹੈ। ਦੂਜੇ ਪਾਸੇ ਔਰਤਾਂ ਵਿੱਚ ਐਸਟ੍ਰੋਜਨ ਦੇ ਪੱਧਰ ਵਿੱਚ ਵਾਧਾ ਹੋਣ ਕਾਰਨ ਕੱਦ ਵਧਣਾ ਹੌਲੀ ਹੋ ਜਾਂਦਾ ਹੈ। ਇੱਕ ਵਿਦੇਸ਼ੀ ਰਿਸਰਚਰ ਨੇ ਦੱਸਿਆ ਕਿ ਪਿਛਲੀ ਸਦੀ ਦੌਰਾਨ ਮਰਦਾਂ ਦਾ ਕੱਦ ਦੁੱਗਣੀ ਤੇਜ਼ੀ ਨਾਲ ਵਧਿਆ। ਇੱਕ ਸਰਵੇ ਦੌਰਾਨ ਪਤਾ ਲੱਗਿਆ ਹੈ ਕਿ 70 ਦੇਸ਼ਾਂ ਦੇ ਲਗਭਗ 1 ਲੱਖ ਲੋਕਾਂ ਵਿੱਚ ਮਰਦਾਂ ਦੀ ਉਚਾਈ ਵਿੱਚ 4.3 ਸੈਂਟੀਮੀਟਰ ਦਾ ਵਾਧਾ ਹੋਇਆ ਹੈ, ਜਦਕਿ ਔਰਤਾਂ ਦੀ ਉਚਾਈ ਸਿਰਫ 1.70 ਸੈਂਟੀਮੀਟਰ ਵਧੀ। ਇੱਕ ਪਾਸੇ ਜਿੱਥੇ ਸਾਡੇ ਸਮਾਜ ਵਿੱਚ ਔਰਤ ਅਤੇ ਮਰਦ ਨੂੰ ਬਰਾਬਰ ਸਮਝਿਆ ਜਾਂਦਾ ਹੈ, ਉੱਥੇ ਹੀ ਕੱਦ ਅਤੇ ਭਾਰ ਦੋ ਅਜਿਹੀ ਚੀਜ਼ਾਂ ਹਨ ਜਿਨ੍ਹਾਂ ਵਿੱਚ ਮਰਦ ਔਰਤ ਨਾਲੋਂ 20 ਗੁਣਾ ਬਿਹਤਰ ਸਾਬਿਤ ਹੁੰਦਾ ਹੈ। ਜੇਕਰ ਅਸੀਂ ਆਪਣੇ ਪਰਿਵਾਰ ਦੇ ਅੰਦਰ ਝਾਤੀ ਮਾਰੀਏ ਤਾਂ ਪਰਿਵਾਰ ਦੀਆਂ ਔਰਤਾਂ ਸ਼ੁਰੂ ਤੋਂ ਹੀ ਮਰਦਾਂ ਨਾਲੋਂ ਕੱਦ ਵਿੱਚ ਛੋਟੀਆਂ ਹੁੰਦੀਆਂ। ਇਸ ਦਾ ਪ੍ਰਭਾਵ ਮੌਜੂਦਾ ਪੀੜ੍ਹੀਆਂ 'ਤੇ ਵੀ ਦਿਖਾਈ ਦੇ ਰਿਹਾ। ਉਹਨਾਂ ਦੀ ਵੀ ਉਚਾਈ ਘਟਦੀ ਜਾ ਰਹੀ ਹੈ। ਡਾਰਵਿਨ ਦਾ ਸਿਧਾਂਤ ਇੱਥੇ ਕੰਮ ਕਰਦਾ ਹੈ, ਯਾਨੀ ਕਿ ਮਨੁੱਖਾਂ ਨੇ ਆਪਣੀ ਜ਼ਰੂਰਤ ਅਨੁਸਾਰ ਆਪਣੇ ਆਪ ਨੂੰ ਢਾਲਿਆ ਹੈ ਤੇ ਇਹ ਵਿਕਾਸ ਪੀੜ੍ਹੀ ਦਰ ਪੀੜ੍ਹੀ ਜਾਰੀ ਹੈ। ਕਿਹਾ ਜਾਂਦਾ ਹੈ ਕਿ ਸ਼ੁਰੂ ਵਿੱਚ ਇਨਸਾਨ ਸ਼ਿਕਾਰ ਕਰਦੇ ਸਨ, ਇਸ ਲਈ ਇਨਸਾਨਾਂ ਨੂੰ ਤਾਕਤਵਰ ਅਤੇ ਲੰਬਾ ਹੋਣ ਦੀ ਲੋੜ ਹੁੰਦੀ ਸੀ। ਉਹਨਾਂ ਨੇ ਆਪਣੇ ਆਪ ਨੂੰ ਇਸ ਤਰੀਕੇ ਨਾਲ ਢਾਲਿਆ ਅਤੇ ਇਹ ਵਿਕਾਸ ਪੀੜ੍ਹੀ ਦਰ ਪੀੜ੍ਹੀ ਜਾਰੀ ਰਿਹਾ। ਵਿਗਿਆਨੀਆਂ ਅਨੁਸਾਰ ਮਰਦਾਂ ਦੇ ਭਾਰ ਵਿੱਚ ਵੀ ਔਰਤਾਂ ਨਾਲੋਂ ਵਾਧਾ ਦਰਜ ਕੀਤਾ ਗਿਆ ਹੈ। ਮਰਦਾਂ ਦੇ ਭਾਰ ਵਿੱਚ 6.50 ਕਿਲੋਗ੍ਰਾਮ ਦਾ ਵਾਧਾ ਹੋਇਆ, ਜਦਕਿ ਔਰਤਾਂ ਦਾ ਭਾਰ ਸਿਰਫ 2.70 ਕਿਲੋਗ੍ਰਾਮ ਵਧਿਆ। ਸੋ ਹੁਣ ਅਗਲੀ ਵਾਰ ਜਦੋਂ ਵੀ ਤੁਸੀਂ ਇਹ ਸੋਚੋ ਕਿ ਮਰਦਾਂ ਦਾ ਕੱਦ ਕੁੜੀਆਂ ਨਾਲੋਂ ਕਿਉਂ ਵੱਧ ਹੁੰਦਾ ਹੈ, ਤਾਂ ਯਾਦ ਰੱਖਿਓ ਇਸ ਪਿੱਛੇ ਕਈ ਵਿਗਿਆਨਿਕ ਕਾਰਨ ਹਨ।